ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਪੰਜਾਬ।
ਕੇਂਦਰ ਸਰਕਾਰ ਵੱਲੋਂ ਤਿੰਨ ਬਣਾਏ ਗਏ ਨਵੇਂ ਕਿਸਾਨ ਵਿਰੋਧੀ ਕਾਨੂੰਨਾਂ ਵਿਰੁੱਧ ਫਤਿਹਗੜ੍ਹ ਚੂੜੀਆਂ 'ਚ ਕਿਸਾਨਾਂ ਨੇ ਕੱਢਿਆ ਟਰੈਕਟਰ ਮਾਰਚ। ਨਵੇਂ ਬਣੇ ਤਿੰਨ ਕਾਨੂੰਨਾਂ ਦੀਆਂ ਸਾੜੀਆਂ ਕਾਪੀਆਂ, ਮੋਦੀ ਸਰਕਾਰ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਕੇਂਦਰ ਦੀ ਮੋਦੀ ਸਰਕਾਰ ਵੱਲੋਂ ਕਿਸਾਨਾਂ ਵਿਰੁੱਧ ਬਣਾਏ ਗਏ ਨਵੇਂ ਤਿੰਨ ਖੇਤੀ ਕਾਨੂੰਨਾਂ ਦੇ ਵਿਰੁੱਧ 'ਚ ਕਿਸਾਨਾਂ ਵੱਲੋਂ ਦਿੱਤੇ ਗਏ ਟਰੈਕਟਰ ਮਾਰਚ ਦੇ ਸੱਦੇ ਨੂੰ ਦੇਖਦੇ ਹੋਏ ਅੱਜ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ, ਜੋ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਵੱਖ ਸ਼ਹਿਰ 'ਚ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸ਼ਹੀਦ ਭਗਤ ਸਿੰਘ ਚੌਂਕ 'ਚ ਸਮਾਪਤ ਹੋਇਆ, ਜਿਸ ਵਿੱਚ ਕਿਸਾਨ ਵਿਰੋਧੀ ਤਿੰਨ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਕਿਸਾਨ ਆਗੂਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਦੇ ਵਿਰੁੱਧ ਕਾਨੂੰਨ ਬਣਾ ਰਹੀ ਹੈ। ਉਹਨਾਂ ਕਿਹਾ ਕਿ ਪਹਿਲੇ ਜਿਹੜੇ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਅਜੇ ਲਾਗੂ ਨਹੀਂ ਕੀਤਾ ਗਿਆ ਅਤੇ ਉਹ ਜਿਉਂ ਦੇ ਤਿਉਂ ਹੀ ਬਰਕਰਾਰ ਹਨ ਅਤੇ ਹੁਣ ਤਿੰਨ ਹੋਰ ਨਵੇਂ ਕਿਸਾਨਾਂ ਅਤੇ ਮਜ਼ਦੂਰਾਂ ਵਿਰੁੱਧ ਕਾਨੂੰਨ ਬਣਾ ਦਿੱਤੇ ਗਏ ਹਨ, ਜਿਨ੍ਹਾਂ ਦਾ ਉਹ ਵਿਰੋਧ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਅੱਜ ਪੰਦਰਾਂ ਅਗਸਤ ਉਹਨਾਂ ਲਈ ਇੱਕ ਕਾਲਾ ਦਿਨ ਹੈ, ਜਿਸ ਨੂੰ ਉਹ ਮਨਾਉਂਦੇ ਹੋਏ ਅੱਜ ਟਰੈਕਟਰ ਮਾਰਚ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਨਵੀਂ ਬਣੀ ਕੇਂਦਰ 'ਚ ਮੋਦੀ ਸਰਕਾਰ ਵੱਲੋਂ ਕਿਸਾਨ ਮਜ਼ਦੂਰਾਂ ਵਿਰੁੱਧ ਤਿੰਨ ਹੋਰ ਜਿਹੜੇ ਨੇ ਉਹ ਕਾਨੂੰਨ ਬਣਾ ਦਿੱਤੇ ਗਏ ਨੇ, ਜਦ ਕਿ ਜਿਹੜੇ ਪਹਿਲੇ ਕਾਨੂੰਨ ਵੀ ਬਣਾਏ ਗਏ ਸਨ ਕਿਸਾਨ ਵਿਰੋਧੀ, ਉਹਨਾਂ ਨੂੰ ਵੀ ਅਜੇ ਤੱਕ ਰੱਦ ਨਹੀਂ ਕੀਤਾ ਗਿਆ ਅਤੇ ਜੋ ਨਵੇਂ ਕਾਨੂੰਨ ਬਣਾਏ ਗਏ ਨੇ ਉਸ ਨੂੰ ਲੈ ਕੇ ਅੱਜ ਪੰਦਰਾਂ ਅਗਸਤ ਮੌਕੇ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਤੋਂ ਇੱਕ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ, ਜੋ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਵਾਪਸ ਫਤਿਹਗੜ੍ਹ ਚੂੜੀਆਂ ਸ਼ਹੀਦ ਭਗਤ ਸਿੰਘ ਪਾਰਕ ਪਹੁੰਚਾ ਅਤੇ ਇਸ ਮੌਕੇ ਕਿਸਾਨਾਂ ਵੱਲੋਂ ਕਿਸਾਨ ਵਿਰੋਧੀ ਜੋ ਕਾਨੂੰਨ ਬਣੇ ਉਸ ਦੀਆਂ ਕਾਪੀਆਂ ਅ, ਸਾੜੀਆਂ ਗਈਆਂ ਨੇ। ਵੱਖ-ਵੱਖ ਕਿਸਾਨ ਜਿਹੜੇ ਇੱਥੇ ਇਕੱਠੇ ਹੋਏ ਤੇ ਮੋਦੀ ਸਰਕਾਰ ਵੱਲੋਂ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਆ। ਗੱਲਬਾਤ ਕਰਦੇ ਹਾਂ। ਅੱਜ ਅੱਜ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਵਿਸ਼ਾਲ ਪੰਦਰਾਂ ਅਗਸਤ ਨੂੰ ਲੈ ਕੇ ਕਿਸਾਨਾਂ ਵੱਲੋਂ ਤੇ ਮਜ਼ਦੂਰਾਂ ਵੱਲੋਂ ਟਰੈਕਟਰ ਮਾਰਚ ਕੱਢਿਆ, ਤੇ ਕੀ ਆ ਮਾਮਲਾ ਸਾਰਾ?
ਵੇਖੋ ਜੀ, ਮਾਮਲਾ ਇਹ ਆ, ਲੋਕੀ ਤੇ ਕਹਿੰਦੇ ਆ ਕਿ ਆਜ਼ਾਦੀ ਆਈ ਆ, ਪਰ ਅਸੀਂ ਇਹ ਆਜ਼ਾਦੀ ਨਹੀਂ ਮੰਨਦੇ, ਇਸ ਕਰਕੇ ਵੀ ਹਰ ਵਰਗ ਜਿਹੜਾ ਵਾ ਉਹ ਦੁਖੀ ਬੈਠਾ ਵਾ। ਸਾਡੇ ਕਿਸਾਨ ਉੱਥੇ ਬੈਠੇ ਆ, ਬਾਰਡਰਾਂ ਤੇ ਬੈਠੇ ਆ, ਸਾਡੇ ਤੇ ਲਾਠੀ ਚਾਰਜ ਹੋ ਰਿਹਾ। ਬਾਕੀ ਜਿਹੜੀ ਜੇ ਸਾਡੀ ਜਨਤਾ ਵਾ, ਉਹਦੇ ਤੇ ਵੀ ਜਿਹੜਾ ਮਰਜ਼ੀ ਕਾਨੂੰਨ ਥੋਪ ਦਿੰਦੇ ਆ, ਕੋਈ ਉਹਦਾ ਕਾਨੂੰਨ ਨਹੀਂ ਆ, ਜੋ ਮਰਜ਼ੀ ਕ- ਕਾਨੂੰਨ ਬਣਾ ਦਿੰਦੇ ਆ। ਜਿਹੜੇ ਹੁਣ ਤਿੰਨ ਕਾਨੂੰਨ ਬਣਾਤੇ ਆ, ਪੁਲਿਸ ਨੂੰ ਪਾਵਰ ਦੇ ਦਿੱਤੀ ਆ, ਜਿਹਨੂੰ ਮਰਜ਼ੀ ਚੁੱਕ ਲਓ, ਉਹਦੀ ਕੋਈ ਸੁਣਵਾਈ ਨਹੀਂ। ਸੋ ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਅੱਜ ਵੀ ਇਹ ਪੰਦਰਾਂ ਅਗਸਤ ਅਸੀਂ ਆਜ਼ਾਦ ਨਹੀਂ ਹੋਏ।
ਅਸੀਂ ਅਜੇ ਵੀ ਗੁਲਾਮ ਆ। ਅਸੀਂ ਆਜ਼ਾਦ ਉਦਣ ਹੋਵਾਂਗੇ ਜਿੱਦਣ ਅਸੀਂ ਆਪਣਾ ਹੱਕ ਰਸ ਲੈ ਸਕਾਂਗੇ, ਆਪਣੀ ਆਵਾਜ਼ ਬੁਲੰਦ ਕਰ ਸਕਾਂਗੇ, ਲੋਕ ਵਰਗ ਖੁਸ਼ ਹੋਊਗਾ। ਸਾਰੇ ਜਿੰਨੇ ਵਰਗ ਨੇ, ਕੋਈ ਮੁਲਾਜ਼ਮ ਆ, ਕੋਈ ਵੀ ਆ, ਕਿਸਾਨ ਮਜ਼ਦੂਰ ਆ, ਅਜੇ ਕੋਈ ਖੁਸ਼ ਨਹੀਂ। ਅਜੇ ਸਾਡੇ ਧੌਣ ਤੇ ਗੋਡਾ ਰੱਖਿਆ ਪਿਆ ਵਾ, ਇਸ ਕਰਕੇ ਅਸੀਂ ਅਜੇ ਗੁਲਾਮ ਹੀ ਆ। ਸੋ ਇਸ ਕਰਕੇ ਅਜੇ ਵਿਰੋਧ ਜਨਤਾ ਨੂੰ ਇਹ ਕਹਿ ਰਹੇ ਆ ਵੀ ਯਾਰ ਖੁਸ਼ ਨਾ ਹੋ, ਅਜੇ ਬੜੇ ਕਾਨੂੰਨ ਬਣ ਰਹੇ ਆ, ਸਾਡੇ ਤੇ ਬੜੀਆਂ ਨੇਰੀਆਂ ਝੁੱਲਣੀਆਂ ਨੇ, ਆਪਾਂ ਇਹਦਾ ਡਟ ਕੇ ਮੁਕਾਬਲਾ ਕਰਨਾ ਵਾ। ਸੋ ਆਪਾਂ ਰਲ ਮਿਲ ਕੇ ਯੂਨੀਅਨ ਚ ਆਓ, ਕੋਈ ਵੀ ਯੂਨੀਅਨ ਆ, ਆਓ ਆਪਾਂ ਲੜਾਈ ਲੜ ਕੇ ਆਪਣੇ ਹੱਕ ਲੈ ਸਕੀਏ।
ਹਾਂਜੀ, ਕੀ ਕਹਿੰਦੇ ਅੱਜ ਦੇ ਅੱਜ ਪੰਦਰਾਂ ਅਗਸਤ ਆ, ਤੁਹਾਡੇ ਵੱਲੋਂ ਅੱਜ ਟਰੈਕਟਰ ਮਾਰਚ ਕੱਢਿਆ ਗਿਆ ਕਿਸਾਨਾਂ ਵੱਲੋਂ?
ਮੈਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਅਜਨਾਲੇ ਦਾ ਪ੍ਰੈਜ਼ੀਡੈਂਟ ਨਰਿੰਦਰਪਾਲ ਸਿੰਘ ਭੰਗੂ। ਮੈਂ ਅੱਜ ਦੀ ਇਸ ਗੱਲ ਦੇ ਉੱਤੇ ਵਿਸ਼ਾ ਕਰ ਰਿਹਾ ਕਿ ਪੰਦਰਾਂ ਅਗਸਤ ਜਿਹੜਾ ਸਾਡੇ ਵਾਸਤੇ ਆਜ਼ਾਦੀ ਦਾ ਦਿਵਸ ਨਹੀਂ ਹੈ, ਕਿਉਂਕਿ ਇਹਨਾਂ ਨੇ ਕਿਸਾਨਾਂ ਨੂੰ ਵੀ ਮਾਰਤਾ ਤੇ ਜਵਾਨਾਂ ਨੂੰ ਵੀ ਮਾਰਤਾ। ਜਵਾਨ ਵੀ ਦੋ ਤਿੰਨ ਸਾਲ ਹੋ ਗਏ ਨੇ ਉੱਥੇ ਆਪਣਾ ਦਿੱਲੀ ਦੇ ਵਿੱਚ ਧਰਨਾ ਲਾ ਕੇ ਬੈਠੇ ਨੇ, ਅਜੇ ਤੱਕ ਜਵਾਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋਈ। ਬਾਕੀ ਕਿਸਾਨਾਂ ਦੀ ਤੇ ਇਹ ਬਿਲਕੁਲ ਹੀ ਨਹੀਂ ਮਤਲਬ ਸੁਣਵਾਈ ਕਰ ਰਹੇ, ਕਿਉਂਕਿ ਪਹਿਲਾਂ ਸਰਕਾਰਾਂ ਮੰਨ ਗਈਆਂ ਸੀ ਇਹ ਕਾਲੇ ਕਾਨੂੰਨ ਜਿਹੜੇ ਉਹ ਰੱਦ ਕਰ ਦਾਂਗੇ, ਅਜੇ ਤੱਕ ਪਰ ਇਹਨਾਂ ਨੇ ਕੋਈ ਰੱਦ ਨਹੀਂ ਕੀਤੀ। ਅਸੀਂ ਹੁਣ ਜਿਹੜੇ ਨਵੇਂ ਇਹਨਾਂ ਨੇ ਕਾਨੂੰਨ ਬਣਾਏ ਨੇ ਉਹ ਵੀ ਅਸੀਂ ਚਾਹੁੰਦੇ ਵੀ ਰੱਦ ਕਰਨ, ਕਿਉਂਕਿ ਸਾਰੀ ਪਬਲਿਕ ਦੇ ਉੱਤੇ ਬਹੁਤ ਜ਼ਿਆਦਾ ਵੱਡਾ ਬੋਝ ਪੈਣ ਵਾਲਾ। ਕਿਉਂਕਿ
ਇਹ ਨਵੇਂ ਕਾਨੂੰਨ ਕੀ ਨੇ?
ਨਵੇਂ ਕਾਨੂੰਨ ਪੁਲਿਸ ਨੂੰ ਅਧਿਕਾਰ ਦੇ ਦਿੱਤੇ ਵੀ ਕਿਸੇ ਵੀ ਬੰਦੇ ਦੇ ਉੱਤੇ ਜਦੋਂ ਮਰਜ਼ੀ ਪਰਚਾ ਕਰ ਸਕਦੇ ਆ। ਲੇਕਿਨ ਕੀ ਹੈ, ਇਹ ਚੀਜ਼ਾਂ ਬਹੁਤ ਨਜਾਇਜ਼ ਨੇ, ਕਿਉਂਕਿ ਬੰਦੇ ਦੇ ਹੋ ਸਕਦਾ ਕਿ ਕੋਈ ਨਜਾਇਜ਼ ਹੋਵੇ, ਕੋਈ ਨਜਾਇਜ਼ ਨਾ ਵੀ ਹੋਵੇ, ਉਹਦੇ ਤੇ ਧੱਕੇਸ਼ਾਹੀ ਨਾਲ ਪਰਚਾ ਹੋ ਜਾਏਗਾ, ਉਹਦਾ ਜਿਹੜਾ ਪਰਿਵਾਰ ਹੈ ਉਹ ਕੀ ਕਰੇਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਪ੍ਰਧਾਨ ਜੀ, ਕੀ ਕਹਿੰਦੇ ਅੱਜ ਦੇ ਟਰੈਕਟਰ ਮਾਰਚ ਨੂੰ ਲੈ ਕੇ?
ਅਸੀਂ ਅੱਜ ਦੇ ਟਰੈਕਟਰ ਮਾਰਚ ਦੇ ਉੱਤੇ ਜਿਹੜਾ ਕੀਤਾ ਸੰਦੇਸ਼ ਲੋਕਾਂ ਨੂੰ ਦੇਣਾ ਚਾਹੁੰਦੇ ਆ ਤੁਹਾਡੀ ਮਧਵੇਂ ਰਸਤੇ ਕਿ ਇਹ ਕਾਨੂੰਨ ਬੜੇ ਮਾਰੂ ਜੇ, ਕਿਉਂਕਿ ਕਾਨੂੰਨ ਮਾਰੂ ਇਹ ਹੈਗਾ ਕਿ ਨੱਬੇ ਦਿਨ ਦੇ ਵਿੱਚ ਜਦੋਂ ਮਰਜ਼ੀ ਪੁਲਿਸ ਤੁਹਾਡਾ ਰਿਮਾਂਡ ਲੈ ਸਕਦੀ ਆ। ਪਹਿਲਾਂ ਜੱਜ ਦੇ ਸਾਹਮਣੇ ਪੇਸ਼ ਹੁੰਦਾ ਸੀ ਬੰਦਾ, ਜ਼ਮਾਨਤ ਤੇ ਆਉਂਦਾ ਸੀ, ਲੇਕਿਨ ਉਹਨੂੰ ਕੋਈ ਬੁਲਾਉਂਦਾ ਨਹੀਂ। ਹੁਣ ਨੱਬੇ ਦਿਨ ਤੱਕ ਅਗਰ ਸੱਤ ਸਾਲ ਤੋਂ ਸਜ਼ਾ ਘੱਟ ਆ ਤੇ ਬੰਦੇ ਨੂੰ ਸੱਠ ਦਿਨ ਤੱਕ, ਅਗਰ ਸੱਤ ਸਾਲ ਤੋਂ ਉੱਤੇ ਆ ਸਜ਼ਾ ਤੇ ਬੰਦੇ ਨੂੰ ਨੱਬੇ ਦਿਨ ਤੱਕ ਜਦੋਂ ਮਰਜ਼ੀ ਪੁਲਿਸ ਰਿਮਾਂਡ ਲੈ ਸਕਦੀ ਆ। ਕਿਸੇ ਵੀ ਧੀ ਭੈਣ ਦਾ ਕੋਈ ਗਲਤ ਕਾਰਵਾਈ ਹੁੰਦੀ ਆ ਤੇ ਉਹਨੂੰ ਪੁਲਿਸ ਖੁੱਲ੍ਹਾ ਅਧਿਕਾਰ ਆ ਪੁੱਛਣ ਦਾ, ਜਿਹੜਾ ਕਿ ਪਹਿਲਾਂ ਨਹੀਂ ਪੁੱਛਿਆ ਜਾਂਦਾ ਵੀ ਤੇਰੇ ਨਾਲ ਕੀ ਕਾਰਵਾਈ ਹੋਈ ਆ। ਤੈਨੂੰ ਥਾਣੇ ਬੁਲਾ ਕੇ ਪੂਰੇ ਖੁੱਲ੍ਹ ਕੇ ਅਧਿਕਾਰ ਉਹਨੂੰ ਪੁੱਛਣ ਦੇ ਆ, ਜਿਹੜੇ ਕਿ ਸਾਡੇ ਲਈ ਬਹੁਤ ਬੇਇੱਜ਼ਤੀ ਵਾਲੀ ਗੱਲ ਆ। ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਕਿ ਯੂਨੀਅਨ ਦੇ ਵਿੱਚ ਜੁੜੋ, ਨਾਲ ਮਿਲੋ ਤੇ ਆਵਾਜ਼ ਉਠਾਈਏ ਤੇ ਲੋਕਾਂ ਦੀ ਆਵਾਜ਼ ਬੁਲੰਦ ਕਰਕੇ ਇਹ ਕਾਨੂੰਨਾਂ ਨੂੰ ਰੱਦ ਕਰਾਈਏ।
ਕੱਲ੍ਹ ਪ੍ਰਧਾਨ ਜੀ ਲੇਬਰ ਯੂਨੀਅਨ ਦੀ ਬਟਾਲੇ 'ਚ ਮੀਟਿੰਗ ਸੀ, ਜਿੱਥੇ ਪੁਲਿਸ ਨੇ ਡੱਕਿਆ ਮੀਟਿੰਗ ਤੋਂ, ਪਰ ਉਹਨਾਂ ਕੀਤੀ ਆ, ਪਰ ਆਪਸ 'ਚ ਤਕਰਾਰ ਜ਼ਰੂਰ ਹੋਇਆ ਵਾ ਬਟਾਲੇ ਲੇਬਰ ਯੂਨੀਅਨ ਦਾ ਤੇ ਪੁਲਿਸ ਦਾ ਇਹ ਮੀਟਿੰਗ ਨੂੰ ਲੈ ਕੇ।
ਅਸੀਂ ਕਹਿੰਦੇ ਆ ਵੀ ਬੜੀ ਮਾੜੀ ਗੱਲ ਆ ਲੇਬਰ ਯੂਨੀਅਨ ਵਾਸਤੇ ਜਿਹੜੇ ਗੱਲ ਆ ਪੁਲਿਸ ਵਾਸਤੇ, ਕਿਉਂਕਿ ਹਰ ਬੰਦੇ ਨੂੰ ਰਾਈਟ ਆ, ਅਧਿਕਾਰ ਆ। ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਹੈ ਕਿ ਹਰ ਬੰਦਾ ਆਪਣੀ ਆਵਾਜ਼ ਉਠਾ ਸਕਦਾ। ਜਦੋਂ ਹਰ ਬੰਦੇ ਨੂੰ ਆਵਾਜ਼ ਉਠਾਉਣ ਦਾ ਹੁਕਮ ਆ, ਆਰਡਰ ਆ, ਤੇ ਫਿਰ ਆਵਾਜ਼ ਉਠਾਉਣ ਤੋਂ ਕੋਈ ਰੋਕ ਨਹੀਂ ਸਕਦਾ। ਇਹ ਪੁਲਿਸ ਲਈ ਬਹੁਤ ਮਾੜੀ ਕਾਰਵਾਈ।
ਪ੍ਰਧਾਨ ਜੀ, ਅਗਲਾ ਪ੍ਰੋਗਰਾਮ ਕੀ ਹੋਊਗਾ?
ਜੇ ਨਹੀਂ ਸਰਕਾਰਾਂ ਮੰਨਦੀਆਂ, ਕੀ ਹੋਊਗਾ ਅਗਲਾ?
ਅਗਲਾ ਸਾਡੇ ਜੋ ਆਗੂ ਜੋ ਜੋ ਸਾਡੇ ਆਗੂ ਕਹਿਣ।
ਜਿਹੜੇ ਸੂਬਾ ਪ੍ਰਧਾਨ ਨੇ ਅੱਜ ਬਟਾਲੇ ਨੇ, ਉਹ ਦੂਜੇ ਪ੍ਰਧਾਨਾਂ ਦੇ ਨਾਲ ਗੱਲ ਕਰਨਗੇ। ਜੋ ਸਮੁੱਚੀ ਅਹ, ਕ- ਕਿਸਾਨ ਯੂਨੀਅਨ ਦੇ ਆਦੇਸ਼ ਹੋਣਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਾਪੀਆਂ ਸਾੜੀਆਂ ਜਾ ਰਹੀਆਂ,
ਕਾਪੀਆਂ ਵੇਖੋ ਜੀ, ਇਹ ਕਾਪੀਆਂ ਨੇ, ਇਹ ਨਵੇਂ ਕਾਨੂੰਨ ਦੀਆਂ ਕਾਪੀਆਂ ਆਪਾਂ ਸਾੜ ਨਵੇਂ ਕਾਨੂੰਨ ਦੀਆਂ।
ਇਹ ਕਾਲੇ ਕਾਨੂੰਨਾਂ ਦੀਆਂ, ਇਹ ਨਵੇਂ ਕਾਨੂੰਨ ਦੀਆਂ।
ਇਹ ਸਾੜਾਂਗੇ, ਇਹ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸਾਡੀ ਜ਼ਿੰਦਗੀ 'ਚ ਹੈ। ਪੂਰੇ ਜਿੰਨੀਆਂ ਯੂਨੀਅਨ ਸਭ ਇਹਦਾ ਵਿਰੋਧ ਕਰ ਰਹੇ ਆ। ਮੋਦੀ ਸਰਕਾਰ ਦੀ ਜਿਹੜੀ ਗੁੰਡਾਗਰਦੀ, ਉਹਦੇ ਹੀ ਚੱਲਾਂਗੇ।
ਵੱਖ-ਵੱਖ ਆਗੂ ਜਿਨ੍ਹਾਂ ਦਾ ਕਹਿਣਾ ਹੈ ਕਿ ਮੋਦੀ ਕੇਂਦਰ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੇ ਵਿਰੁੱਧ ਜੋ ਤਿੰਨ ਨਵੇਂ ਕਾਲੇ ਕਾਨੂੰਨ ਬਣਾਏ ਨੇ, ਜਦ ਤੱਕ ਇਹ ਵਾਪਸ ਨਹੀਂ ਹੁੰਦੇ ਉਹਨਾਂ ਤੱਕ ਉਹ ਸੰਘਰਸ਼ ਜਾਰੀ ਰਹੇਗਾ ਤੇ ਜੇ ਲੋੜ ਪਈ ਤੇ ਇਹ ਸੰਘਰਸ਼ ਦਿੱਲੀ ਤੱਕ ਵੀ ਪੁੱਜੇਗਾ। ਅੱਜ ਕਿਸਾਨਾਂ ਵੱਲੋਂ ਇੱਥੇ ਅ, ਸ਼- ਫਤਿਹਗੜ੍ਹ ਚੂੜੀਆਂ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਜੋ ਨਵੇਂ ਤਿੰਨ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਕਾਨੂੰਨ ਬਣੇ ਨੇ, ਉਹਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਅਤੇ ਇੱਥੇ ਉਹਨਾਂ ਵੱਲੋਂ ਟਰੈਕਟਰ ਦਾ ਮਾਰਚ ਵੀ ਕੱਢਿਆ ਗਿਆ। ਮੇਰੇ ਨਾਲ ਅਰੁਣ, Epunjab tv, ਫਤਿਹਗੜ੍ਹ ਚੂੜੀਆਂ।